ਸਰ, ਕੀ ਕੀ ਸੇਵਾ ਇੱਥੇ ਅ, ਨਿਭਾਈ ਜਾ ਰਹੀ ਹੈ, ਕਿਸ ਤਰ੍ਹਾਂ ਦਾ ਹੈਲਪ ਜਿਹੜੀ ਲੋਕਾਂ ਨੂੰ ਮਿਲੇ, ਉਸ ਦੇ ਬਾਰੇ ਮੈਂ ਚਾਹੂੰਗੀ ਜਾਣਕਾਰੀ ਦੇ ਦਿਓ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਗੁਰੂ ਰਾਮਦਾਸ ਹਸਪੀਟਲ ਬਣਾਇਆ ਗਿਆ ਵਾ, ਇਹ ਮਾਡਲ ਟਾਊਨ ਹਰਨਾਮ ਨਗਰ ਮਿੰਟਗੁਮਰੀ ਚੌਂਕ ਦੇ ਨਜ਼ਦੀਕ ਲੁਧਿਆਣਾ 'ਚ ਹੈ ਤੇ ਇਹਦੇ ਵਿੱਚ ਸੱਤ ਓਪੀਡੀਆਂ ਬਣਾਈਆਂ ਹੈ।
ਜੀ ਜੀ
ਸੱਤ ਓਪੀਡੀ ਦੇ ਵਿੱਚ ਮੈਡੀਸਨ ਦੇ ਡਾਕਟਰ ਸਾਹਿਬ ਵੀ ਬੈਠੇ ਨੇ, ਔਰਥੋ ਦੇ ਵੀ ਬੈਠੇ ਨੇ, ਅੱਖਾਂ ਦੇ ਵੀ ਬੈਠੇ ਨੇ, ਫਿਜ਼ੀਓਥੈਰੇਪੀ ਵਾਲੇ ਵੀ, ਦੰਦਾਂ ਵਾਲੇ ਵੀ ਹੈ, ਹੋਮੋਪੈਥਿਕ ਵਾਲੇ ਵੀ ਹੈ ਤੇ ਐਕੂਪ੍ਰੈਸ਼ਰ ਵਾਲੇ ਵੀ ਹੈਗੇ ਆ।
ਜੀ।
ਇਹ ਸੱਤ ਓਪੀਡੀਆਂ ਸ਼ੁਰੂ ਕੀਤੀਆਂ, ਪੰਜਾਹ ਰੁਪਏ ਦੇ ਵਿੱਚ ਅਸੀਂ ਇਹ ਸ਼ੁਰੂ ਕੀਤੀਆਂ ਵਾ, ਜਿਹਦੇ ਵਿੱਚ ਸੱਤ ਦਿਨ ਦੀ ਮੈਡੀਸਨ ਤੇ ਉਹ ਜਿਹੜੀ ਪਰਚੀ ਉਹਦੀ ਵੈਲਿਡਿਟੀ ਵੀ ਸੱਤ ਦਿਨ। ਪੇਸ਼ੈਂਟ ਜਿਸ ਟਾਈਮ ਮਰਜ਼ੀ ਉਸ ਸੱਤ ਦਿਨ 'ਚ ਦੁਬਾਰਾ ਵੀ ਰਿਪੀਟ ਮਾਰ ਸਕਦਾ, ਦੁਬਾਰਾ ਵੀ ਆ ਸਕਦਾ ਤੇ ਦਵਾਈ ਲੈ ਸਕਦਾ ਵਾ।
ਜੀ। ਹੂੰ
ਇਹ ਛੋਟਾ ਜਿਹਾ ਉਪਰਾਲਾ ਇਹ ਕੀਤਾ ਵਾ। ਤੁਹਾਡੇ ਮੀਡੀਅਮ ਰਾਹੀਂ ਵੀ ਸਾਰਿਆਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ। ਸੰਗਤਾਂ ਬੜਾ ਸਹਿਯੋਗ ਦੇ ਰਹੀਆਂ ਤੇ ਵੱਧ ਚੜ੍ਹ ਕੇ ਇੱਥੇ ਆ ਰਹੀਆਂ।
ਜੀ, ਤੇ ਮਤਲਬ ਸਰ, ਪੰਜਾਹ ਰੁਪਏ ਦੇ ਵਿੱਚ ਲੋਕੀ ਆ ਸਕਦੇ ਨੇ, ਵਧੀਆ A one doctors ਦੇ ਨਾਲ ਕੰਸਲਟ ਕਰ ਸਕਦੇ ਨੇ।
ਹਾਂਜੀ ਹਾਂਜੀ ਪੰਜਾਹ ਰੁਪਏ ਦੀ ਪਰਚੀ ਹੈ ਜੀ, ਦਵਾਈ ਫ੍ਰੀ ਹੈ ਜੀ, ਸੱਤ ਦਿਨ ਦੀ ਵੈਲਿਡਿਟੀ ਹੈ ਜੀ।
ਜੀ।
ਹਾਂਜੀ, ਬੈਸਟ ਇਸ ਤੋਂ ਵੱਧ ਨਹੀਂ ਹੋ ਸਕਦਾ ਕੁਝ।
ਹੂੰ
ਸਭ ਸੰਗਤਾਂ ਦਾ ਸਹਿਯੋਗ ਹੈ ਜੀ, ਸੰਗਤਾਂ ਵਾਸਤੇ ਹੀ ਹੈ। ਹਾਂਜੀ ਹਾਂਜੀ।
ਜੀ। ਔਰ ਸਰ, ਡਾਕਟਰਸ ਵੀ ਪੂਰੇ A one doctors ਨੇ ਪੂਰੇ?
ਸਾਰੇ ਡਾਕਟਰ ਐਮ ਬੀ ਬੀ S ਡਾਕਟਰ।
ਇਹ ਡਾਕਟਰ ਜਿਹੜੇ ਸਾਡੇ ਮੁਹੱਈਆ ਕਰਾਏ ਗਏ ਲੁਧਿਆਣੇ ਦੀਆਂ ਵੱਡੇ ਵੱਡੇ ਹੋਸਪਿਟਲਾਂ 'ਚ, ਐਨ ਜੀ ਓਆਂ ਦੇ ਵਿੱਚ, ਸੰਸਥਾਵਾਂ ਦੇ ਵਿੱਚ ਇਹ ਪ੍ਰੈਕਟਿਸ ਕਰ ਚੁੱਕੇ ਆ।
ਜੀ।
ਨਾਮੀ ਡਾਕਟਰ ਨੇ, ਐਮ ਐਸ ਨੇ, ਐਮ ਬੀ ਬੀ ਐਸ ਨੇ, ਐਮ ਡੀ ਨੇ, ਸਾਰੇ ਡਾਕਟਰ।
ਜੀ
ਉਹ ਤੁਹਾਨੂੰ ਪਤਾ ਹੀ ਹੈ, ਐਮ ਬੀ ਬੀ ਐਸ ਤੇ ਐਮ ਡੀ ਐਮ ਐਸ ਕਰਨੀਆਂ ਕੋਈ ਛੋਟੀ ਗੱਲ ਨਹੀਂ ਹੈਗੀ। ਜਿਨ੍ਹਾਂ ਨੇ ਇਹ ਕੁਆਲੀਫਾਈ ਕੀਤਾ ਹੋਇਆ, ਉਹ ਵਧੀਆ ਡਾਕਟਰ ਹੀ ਹੋਣਗੇ।
ਜੀ ਜੀ ਹਾਂਜੀ।
ਤੇ ਬੜੀਆਂ ਉਹਨਾਂ ਡਾਕਟਰਾਂ ਦਾ ਵੀ ਸਾਨੂੰ ਬੜਾ ਸਹਿਯੋਗ ਹੈ ਤੇ ਇੱਥੇ ਸੇਵਾਵਾਂ ਨਿਰੰਤਰ ਜਾਰੀ ਹੈ।
ਜੀ।
ਔਰ ਇਹਦੇ ਵਿੱਚ ਜਿੱਦਾਂ ਜਿੱਦਾਂ ਪਰਮਾਤਮਾ ਕਿਰਪਾ ਕਰੇ, ਸੰਗਤਾਂ ਦਾ ਸਹਿਯੋਗ ਬਣਿਆ ਰਿਹਾ ਤੇ ਇਹਦੇ ਵਿੱਚ ਹੋਰ ਵੀ ਉਪਰਾਲਾ ਵਾਧਾ ਕਰਾਂਗੇ, ਇਹਦੇ ਵਿੱਚ ਹੋਰ ਵਾਧਾ ਕਰਾਂਗੇ।
ਜੀ ਜੀ।
Ludhiana Times ਚੈਨਲ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਆ ਕੇ ਇੱਥੇ ਸ਼ੂਟ ਕੀਤਾ। ਤੇ ਮੈਂ ਚੈਨਲ ਦੇ ਰਾਹੀਂ ਸੰਗਤਾਂ ਨੂੰ ਵੀ ਅਪੀਲ ਕਰੂੰਗਾ, ਲੁਧਿਆਣੇ ਦੀ, ਲੁਧਿਆਣੇ ਤੋਂ ਬਾਹਰ ਦੀਆਂ ਦੇਸ਼ਾਂ ਵਿਦੇਸ਼ਾਂ 'ਚ ਵੱਸਦੀਆਂ ਸੰਗਤਾਂ ਨੂੰ ਵੀ ਬੇਨਤੀ ਕਰੂੰਗਾ, ਇਹਦੇ ਵਿੱਚ ਯੋਗਦਾਨ ਵੀ ਪਾਓ ਤੇ ਇੱਥੇ ਜਿਹੜੇ ਲੋੜਵੰਦ ਪੇਸ਼ੈਂਟ ਹੈ, ਜਿਹੜੇ ਇਲਾਜ ਖੁਣੋਂ ਬਿਮਾਰ ਰਹਿ ਜਾਂਦੇ ਆ, ਜਿਨ੍ਹਾਂ ਦਾ ਇਲਾਜ ਨਹੀਂ ਹੋ ਸਕਦਾ, ਉਹ ਵੀ ਇੱਥੇ ਆ ਕੇ ਆਪਣਾ ਇਲਾਜ ਕਰਾਉਣ ਤੇ ਪਰਮਾਤਮਾ ਇਹਨਾਂ 'ਤੇ ਕਿਰਪਾ ਕਰੇ ਔਰ ਇਹ ਚੜ੍ਹਦੀ ਕਲਾ ਵਿੱਚ ਹੀ ਤੁਰਿਆ ਜਾਵੇ।
ਜੀ। ਜੀ।
ਤੁਹਾਡੀਆਂ ਬਲੈਸਿੰਗਾਂ ਚਾਹੀਦੀਆਂ ਸਾਨੂੰ।